ਅੱਜ ਆਪਾਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ ਪਿਆਜ਼ ਅਤੇ ਹਰੀ ਮਿਰਚ ਦਾ ਅਚਾਰ। ਤੁਸੀਂ ਰੋਟੀ ਪਕਾ ਕੇ ਅਚਾਰ ਉਸੇ ਵੇਲੇ ਤਿਆਰ ਕਰ ਸਕਦੇ ਹੋ, ਬਹੁਤ ਹੀ ਜਲਦੀ ਇਹ ਅਚਾਰ ਤਿਆਰ ਹੋ ਜਾਂਦਾ ਹੈ। ਆਪਾਂ ਦੋ ਲੈ ਲਏ ਜੀ ਪਿਆਜ਼, ਛਿਲਕਾ ਉਤਾਰ ਲਿਆ, ਚੰਗੀ ਤਰ੍ਹਾਂ ਧੋ ਲਿਆ ਤੇ ਚਾਰ ਆਪਾਂ ਹਰੀਆਂ ਮਿਰਚਾਂ ਲੈ ਲਈਆਂ। ਹਰੀ ਮਿਰਚ ਨੂੰ ਆਪਾਂ ਕੱਟ ਲੈਂਦੇ ਹਾਂ। ਬਸ ਇਸ ਤਰੀਕੇ ਨਾਲ ਆਪਾਂ ਹਰੀਆਂ ਮਿਰਚਾਂ ਨੂੰ ਕੱਟ ਲੈਣਾ। ਬਾਕੀ ਤੁਸੀਂ ਜਿੰਨੀ ਵੀ ਹਰੀ ਮਿਰਚ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ, ਓਨਾ ਹੀ ਤਿੱਖਾ ਬਣੇਗਾ। ਤੇ ਜਿਹੜਾ ਪਿਆਜ਼ ਆ, ਉਹਨੂੰ ਆਪਾਂ ਧੋ ਕੇ ਉਹਦਾ ਜਿਹੜਾ ਵਿਚਲਾ ਪਾਰਟ ਸੀ ਉਹ ਕੱਢ ਦਿੱਤਾ ਹੈ। ਤੇ ਆਪਾਂ ਹੁਣ ਪਿਆਜ਼ ਕੱਟ ਲੈਂਦੇ ਹਾਂ। ਪਿਆਜ਼ ਆਪਾਂ ਇਸ ਤਰੀਕੇ ਨਾਲ ਕੱਟਣਾ ਕਿ ਇਹਨਾਂ ਨੂੰ ਪਿਆਜ਼ ਦੇ ਲੱਛੇ ਬਣਨੇ ਚਾਹੀਦੇ, ਇੱਦਾਂ ਕੱਲੇ ਕੱਲੇ ਲੱਛੇ ਬਣਨੇ ਚਾਹੀਦੇ ਨੇ। ਸਾਰੇ ਪਿਆਜ਼ ਆਪਾਂ ਕੱਲੇ ਕੱਲੇ ਕਰ ਲੈਣੇ ਨੇ। ਪਿਆਜ਼ ਆਪਾਂ ਸਾਰਾ ਕੱਟ ਲਿਆ, ਇਹਦੇ ਲੱਛੇ ਆਪਾਂ ਖੋਲ੍ਹ ਲਏ ਨੇ। ਹੁਣ ਇਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਮਸਾਲੇ ਪਾਉਂਦੇ ਹਾਂ ਇਹਦੇ ਵਿੱਚ। ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਉਂਦੇ ਹਾਂ ਕਾਲਾ ਲੂਣ, ਥੋੜ੍ਹਾ ਜਿਹਾ ਚਿੱਟਾ ਲੂਣ, ਦਰਦਰੀ ਕੁੱਟੀ ਹੋਈ ਸੌਂਫ ਪਾਊਡਰ, ਥੋੜ੍ਹੀ ਜਿਹੀ ਆਪਾਂ ਕਸ਼ਮੀਰੀ ਲਾਲ ਮਿਰਚ ਪਾਉਂਦੇ ਹਾਂ। ਇਹ ਕਲਰ ਵਾਸਤੇ ਹੁੰਦੀ ਹੈ, ਤਿੱਖੀ ਬਿਲਕੁਲ ਨਹੀਂ ਹੋਏਗੀ। ਹੁਣ ਇਹਦੇ ਵਿੱਚ ਆਪਾਂ ਪਾਉਂਦੇ ਹਾਂ ਥੋੜ੍ਹੀ ਜਿਹੀ ਹਲਦੀ ਪਾਊਡਰ। ਹੁਣ ਇਹਨਾਂ ਸਾਰਿਆਂ ਮਸਾਲਿਆਂ ਨੂੰ ਆਪਾਂ ਮਿਕਸ ਕਰਦੇ ਹਾਂ। ਬਹੁਤ ਹੀ ਜਲਦੀ ਇਹ ਅਚਾਰ ਬਣ ਕੇ ਤਿਆਰ ਹੋਏਗਾ। ਹਾਂਜੀ, ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੀ ਰੈਸਪੀ ਕਿਸ ਤਰ੍ਹਾਂ ਦੀ ਲੱਗਦੀ ਹੈ। ਤੇ ਚਲੋ ਆਪਾਂ ਚੰਗੀ ਤਰ੍ਹਾਂ ਜਿਹੜੇ ਮਸਾਲੇ ਇਹਦੇ ਵਿੱਚ ਮਿਲਾ ਦਿੱਤੇ ਨੇ, ਹੁਣ ਇਹਦੇ ਉੱਪਰ ਆਪਾਂ ਇੱਕ ਤੜਕਾ ਲਗਾਉਂਦੇ ਹਾਂ। ਹਾਂਜੀ, ਆਪਣਾ ਪੈਨ ਜਿਹੜਾ ਗਰਮ ਹੋ ਚੁੱਕਾ ਹੈ ਚੰਗੀ ਤਰ੍ਹਾਂ। ਇਹਦੇ ਵਿੱਚ ਆਪਾਂ 2-3 ਚਮਚੇ ਸਰੋਂ ਦਾ ਤੇਲ ਪਾ ਦਿੱਤਾ। ਤੇਲ ਜਿਹੜਾ ਚੰਗੀ ਤਰ੍ਹਾਂ ਗਰਮ ਹੋ ਚੁੱਕਾ ਹੈ, ਇਹਦਾ ਕੱਚਾਪਨ ਦੂਰ ਹੋ ਗਿਆ। ਇਹਦੇ ਵਿੱਚ ਹੁਣ ਆਪਾਂ ਸਰੋਂ ਦੇ ਦਾਣੇ ਪਾ ਦਿੰਦੇ ਹਾਂ। ਤੇ ਤੁਹਾਡੇ ਕੋਲ ਜੇਕਰ ਜੀਰਾ ਹੈਗਾ, ਸਬੂਤਾ ਜੀਰਾ ਤੁਸੀਂ ਪਾ ਸਕਦੇ ਹੋ। ਆਪਾਂ ਇਹਦੇ ਵਿੱਚ ਭੁੰਨਿਆ ਹੋਇਆ ਜੀਰਾ ਪਾਊਡਰ ਪਾ ਦਾਂਗੇ। ਸਰੋਂ ਦੇ ਦਾਣਿਆਂ ਨੂੰ ਪਹਿਲਾਂ ਚਟਕਣ ਦਿੰਨੇ ਆ। ਦੇਖੋ ਕਿੱਦਾਂ ਆਵਾਜ਼ ਆਉਣ ਲੱਗ ਪਈ ਹੈ ਤੇ ਆਪਾਂ ਤੇਲ ਇਹਦੇ ਵਿੱਚ ਪਾ ਦਿੰਨੇ ਆ। ਇੱਕ ਤੜਕਾ ਲਗਾਉਣ ਦੇ ਨਾਲ ਨਾ ਜਿਹੜਾ ਅਚਾਰ ਦਾ ਟੇਸਟ ਹੋਰ ਵੀ ਜ਼ਿਆਦਾ ਆਏਗਾ। ਤੇ ਥੋੜ੍ਹਾ ਜਿਹਾ ਆਪਾਂ ਭੁੰਨਿਆ ਹੋਇਆ ਜੀਰਾ ਪਾ ਦਿੰਦੇ ਹਾਂ, ਤੁਸੀਂ ਪਹਿਲਾਂ ਵੀ ਪਾ ਸਕਦੇ ਮਸਾਲਿਆਂ ਦੇ ਨਾਲ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ।
ਤੇ ਇਸ ਅਚਾਰ ਨੂੰ ਤੁਸੀਂ ਕਿਸੇ ਵੀ ਡੱਬੇ ਵਿੱਚ ਪਾ ਕੇ 15-20 ਦਿਨ ਫਰਿੱਜ 'ਚ ਰੱਖ ਸਕਦੇ ਹੋ। ਇਹਦੇ ਉੱਤੇ ਆਪਾਂ ਇੱਕ ਨਿੰਬੂ ਤੁਸੀਂ ਨਿਚੋੜ ਕੇ ਪਾ ਸਕਦੇ ਹੋ। ਮੈਂ ਇਹਦੇ ਵਿੱਚ ਇੱਕ ਵਿਨੇਗਰ ਦਾ ਚਮਚਾ ਪਾ ਦਾਂਗੀ। ਜੇਕਰ ਤੁਹਾਡੇ ਕੋਲ ਨਿੰਬੂ ਨਹੀਂ ਹੈਗਾ, ਤਾਂ ਤੁਸੀਂ ਵਿਨੇਗਰ ਵੀ ਥੋੜਾ ਜਿਹਾ ਪਾ ਸਕਦੇ ਹੋ। ਇਹਨੂੰ ਆਪਾਂ ਹੁਣ ਮਿਕਸ ਕਰ ਲੈਂਦੇ। ਇਹਦੇ ਨਾਲ ਬਹੁਤ ਹੀ ਜ਼ਿਆਦਾ ਖੱਟਾ ਮਿੱਠਾ ਟੇਸਟ ਆਏਗਾ ਅਚਾਰ ਵਿੱਚ। ਇਸ ਅਚਾਰ ਨੂੰ ਤੁਸੀਂ ਪਰਾਂਠੇ ਨਾਲ ਖਾ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ। ਜੀ, ਆਪਣਾ ਪਿਆਜ਼ ਹਰੀ ਮਿਰਚ ਦਾ ਅਚਾਰ ਬਣ ਕੇ ਤਿਆਰ ਹੈ। ਤੁਸੀਂ ਵੀ ਬਣਾ ਕੇ ਦੇਖਿਓ। ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਮੈਂਟ ਕਰਕੇ ਦੱਸਿਓ ਵੀ ਇਹ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। Thank you so much video ਦੇਖਣ ਲਈ।